ਕੰਧਾਂ ਤੇ ਲੱਗੇ ਗੁਬਾਰਿਆਂ ਨੂੰ ਵੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਇੱਥੇ ਖੁਸ਼ੀ ਮਨਾਈ ਜਾ ਰਹੀ ਹੈ। ਪਰ ਇਹ ਤਸਵੀਰਾਂ ਕਿਸੇ ਘਰ ਦੀਆਂ ਨਹੀਂ, ਇਹ ਹੈ Fazilka ਦਾ ਰਾਹਤ ਕੇਂਦਰ, ਜਿੱਥੇ ਇੱਕ ਗਰਭਵਤੀ ਔਰਤ ਨੇ ਪੁੱਤਰ ਨੂੰ ਜਨਮ ਦਿੱਤਾ, ਜਿਸ ਤੋਂ ਬਾਅਦ ਇੱਥੇ ਜਸ਼ਨ ਦਾ ਮਾਹੌਲ ਹੈ, ਮਠਿਆਈਆਂ ਇੱਥੇ ਵੰਡੀਆਂ ਗਈਆਂ। ਦਰਅਸਲ ਪਿੰਡ ਮੁਹਾਰ ਜਮਸ਼ੇਰ ਦੀ ਰਹਿਣ ਵਾਲੀ ਕੈਲਾਸ਼ ਰਾਣੀ ਗਰਭਵਤੀ ਸੀ। ਹਾਲਾਤਾਂ ਨੂੰ ਦੇਖਦੇ ਹੋਏ ਉਹ ਆਪਣਾ ਪਿੰਡ ਤੇ ਘਰ ਛੱਡ ਕੇ ਰਾਹਤ ਕੇਂਦਰ ਵਿੱਚ ਆਈ। ਦਰਅਸਲ ਪਿੰਡ ਮੁਹਾਰ ਜਮਸ਼ੇਰ ਦੀ ਰਹਿਣ ਵਾਲੀ ਕੈਲਾਸ਼ ਰਾਣੀ ਗਰਭਵਤੀ ਸੀ। ਹਾਲਾਤਾਂ ਨੂੰ ਦੇਖਦੇ ਹੋਏ ਉਹ ਆਪਣਾ ਪਿੰਡ ਤੇ ਘਰ ਛੱਡ ਕੇ ਰਾਹਤ ਕੇਂਦਰ ਵਿੱਚ ਆਈ। ਉਸਨੇ ਸਰਕਾਰੀ ਸਮਾਰਟ ਸਕੂਲ ਵਿੱਚ ਸ਼ਰਨ ਲਈ। ਦੱਸ ਦਈਏ ਕਿ ਸਰਕਾਰੀ ਸਮਾਰਟ ਸਕੂਲਾਂ ਵਿੱਚ ਅੱਜਕੱਲ੍ਹ ਰਿਲੀਫ ਕੈਂਪਸ ਬਣਾਏ ਗਏ ਨੇ। ਇੱਥੇ ਪ੍ਰਸ਼ਾਸਨ ਨੇ ਉਸ ਨੂੰ ਹਰ ਸਹੂਲਤ ਪ੍ਰਦਾਨ ਕੀਤੀ। ਉਸ ਦੀ ਹਾਲਤ ਨੂੰ ਵੇਖਦਿਆਂ ਐਂਬੂਲੈਂਸ ਰਾਹੀਂ ਸਰਕਾਰੀ ਹਸਪਤਾਲ ਭੇਜਿਆ ਗਿਆ। ਔਰਤ ਦੇ ਜਣੇਪੇ ਦੌਰਾਨ ਇੱਕ ਪੁੱਤਰ ਨੂੰ ਜਨਮ ਦਿੱਤਾ। ਹੁਣ ਰਾਹਤ ਕੇਂਦਰ ਪਹੁੰਚਣ ਤੇ ਉਸ ਨੂੰ ਵਧਾਈ ਦੇਣ ਵਾਲਿਆਂ ਦੀ ਲੰਮੀ ਕਤਾਰ ਹੈ। ਮਠਿਆਈਆਂ ਵੰਡੀਆਂ ਜਾ ਰਹੀਆਂ ਨੇ, ਜਦਕਿ ਸੈਂਟਰ ਦੇ ਇੰਚਾਰਜ ਜਗਦੀਪ ਅਰੋੜਾ ਦਾ ਕਹਿਣਾ ਹੈ ਕਿ ਔਰਤ ਦੀ ਸਥਿਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਉਸ ਦੀ ਸਿਹਤ ਲਈ ਹਰ ਸਹੂਲਤ ਉਪਲਬਧ ਕਰਵਾਈ ਗਈ। ਇਹੀ ਕਾਰਨ ਹੈ ਔਰਤ ਅਤੇ ਬੱਚਾ ਦੋਵੇਂ ਸਿਹਤਮੰਦ ਨੇ।
ਅ, ਬੜੀ ਵਧੀਆ ਗੱਲ ਹੈ ਜੀ, ਮਾਂ ਵੀ ਅ, ਤੰਦਰੁਸਤ ਹੈ, ਬੱਚਾ ਵੀ ਤੰਦਰੁਸਤ ਹੈ। ਸਾਡੀ ਪੂਰੀ ਜ਼ਿੰਮੇਵਾਰੀ ਸੀਗੀ, ਅ, ਇੱਕ ਪਰਮਾਤਮਾ ਨੇ ਲਗਾਈ ਸੀਗੀ ਕਿ ਐਂਬੂਲੈਂਸ ਤੇ ਭੇਜਿਆ ਸੀਗਾ ਭੈਣ ਨੂੰ, ਅ, ਸਕੁਸ਼ਲ ਦੋਵੇਂ ਵਾਪਿਸ ਆਏ ਨੇ ਸੈਂਟਰ ਤੇ। ਹੁਣ ਅਸੀਂ ਧਿਆਨ ਰੱਖਾਂਗੇ, ਬੱਚਾ ਵੀ ਖੁਸ਼ ਰਵੇ। ਜਿਹੜੀ ਰਿਕੁਆਇਰਮੈਂਟ ਬੱਚੇ ਨੂੰ ਚਾਹੀਦੀ ਹੈ, ਅਸੀਂ ਉਹ ਵੀ ਦੇਵਾਂਗੇ, ਜਿਹੜੀ ਸਾਡੀ ਭੈਣ ਨੂੰ ਚਾਹੀਦੀ ਹੈ, ਉਹ ਵੀ ਦੇਵਾਂਗੇ। ਇੱਕ ਪਰਸੋਂ ਡਿਲੀਵਰੀ ਹੋਈ ਹੈ ਜੀ, ਕੱਲ੍ਹ ਆਏ ਹੈ ਜੀ। ਪਹਿਲਾਂ ਤਾਂ ਸਟਾਰਟਿੰਗ ਤੋਂ ਹੀ ਆ ਗਏ ਸੀਗੇ ਜੀ ਇਹ ਮੁਹਾਰ ਜਮਸ਼ੇਰ ਦੇ।
ਅੱਛਾ।
ਇਹਨਾਂ ਨੂੰ ਸਰ ਅਸੀਂ ਐਂਬੂਲੈਂਸ ਤੇ ਭੇਜ ਕੇ ਫੋਲੋ ਅਪ ਲੈ ਰਹੇ ਸੀਗੇ ਰੂਟੀਨ ਵਾਈਜ਼ ਤੇ ਫਿਰ ਛੇ ਤਰੀਕ ਇਹਨਾਂ ਦੀ ਡਿਊ ਡੇਟ ਸੀਗੀ ਤੇ ਫਿਰ ਇਹਨਾਂ ਨੂੰ ਅਸੀਂ ਭੇਜਤਾ ਸੀਗਾ ਉੱਥੇ।
ਜੀ। ਜੀ।
ਉਹਨਾਂ ਨੇ ਫਿਰ ਡਾਕਟਰਸ ਦੀ ਸੁਪਰਵਿਜ਼ਨ ਚ ਰਹੇ ਤੇ ਫਿਰ ਇਹਨਾਂ ਨੇ ਸਾਨੂੰ ਅਹ, ਕਿਹਾ ਕਿ ਅਹ, ਬੇਟਾ ਹੋਇਆ ਹੈ ਤੇ ਠੀਕ ਹੈ, ਦੋਵੇਂ ਮਾਂ ਵੀ ਠੀਕ ਹੈ ਤੇ ਬੇਟਾ ਵੀ ਠੀਕ ਹੈ। ਇਹ ਮਾਂ ਇਹ ਮਾਂ ਸੋਚੇਗੀ ਜੀ ਜਾਂ ਇਹਨਾਂ ਦੇ ਜਿਹੜੇ ਹੈ ਦਾਦਕੇ ਸੋਚਣਗੇ ਕੀ ਰੱਖਣਾ ਹੈ ਜੀ।
ਜੀ।